ਬੀਤੇ ਕੱਲ ਪੰਜਾਬੀ singer teji kahlon ਦੇ ਉੱਤੇ ਗੋਲੀਆਂ ਚਲਾਉਣ ਦਾ ਦਾਅਵਾ ਗੈਂਗਸਟਰ ਰੋਹਿਤ ਗੋਦਾਰਾ ਗੈਂਗ ਵੱਲੋਂ ਕੀਤਾ ਗਿਆ ਸੀਗਾ ਕਿ ਉਹਨਾਂ ਨੇ ਕੈਨੇਡਾ ਦੇ ਵਿੱਚ ਰਹਿੰਦੇ teji kahlon ਦੇ ਉੱਤੇ ਗੋਲੀਆਂ ਚਲਾਈਆਂ, ਜਿਸ 'ਚ ਉਹਨਾਂ ਦੇ ਪੇਟ ਦੇ ਵਿੱਚ ਗੋਲੀਆਂ ਲੱਗੀਆਂ ਨੇ ਤੇ ਕਿਉਂਕਿ ਉਹ ਲਗਾਤਾਰ ਉਹਨਾਂ ਦੇ ਦੁਸ਼ਮਣਾਂ ਨੂੰ ਸਪੋਰਟ ਕਰ ਰਹੇ ਸੀ। ਤੇ ਹੁਣ ਇਸ ਖਬਰ ਦੇ ਵਿੱਚ ਇੱਕ ਨਵਾਂ ਮੋੜ ਆ ਗਿਆ ਹੈ। teji kahlon ਨੇ ਆਪਣੇ ਹੀ ਸੋਸ਼ਲ ਮੀਡੀਆ ਪੋਸਟ ਦੇ ਉੱਤੇ ਆਪਣੀ ਇੱਕ ਪੋਸਟ ਜਾਰੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ, ਸਤਿ ਸ਼੍ਰੀ ਅਕਾਲ, ਮੈਂ ਆਪਣੇ ਪ੍ਰਸ਼ੰਸਕਾਂ ਨੂੰ ਆਪਣੇ ਬਾਰੇ ਦੱਸਣਾ ਚਾਹੁੰਦਾ ਹਾਂ ਕਿ ਮੈਂ ਬਿਲਕੁਲ ਠੀਕ ਹਾਂ। ਸੋਸ਼ਲ ਮੀਡੀਆ ਤੇ ਨਿਊਜ਼ ਚੈਨਲਸ ਤੇ ਮੇਰੇ ਬਾਰੇ ਗਲਤ ਨਿਊਜ਼ ਦਿੱਤੀ ਜਾ ਰਹੀ ਹੈ ਕਿ ਮੇਰੇ ਤੇ ਗੋਲੀਆਂ ਚਲਾਈਆਂ ਗਈਆਂ ਨੇ। ਮੈਂ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਮੇਰੇ ਕਿਸੇ ਨਾਲ ਕੋਈ ਵੈਰ ਨਹੀਂ ਹੈ। ਮੈਂ ਮੀਡੀਆ ਚੈਨਲਸ ਨੂੰ ਅਪੀਲ ਕਰਦਾ ਹਾਂ ਕਿ ਕੋਈ ਵੀ ਖਬਰ ਦੇਣ ਤੋਂ ਪਹਿਲਾਂ ਉਸ ਦੀ ਪੂਰੀ ਪੜਤਾਲ ਕਰਨ। ਤਾਂ ਇਸ ਖਬਰ ਨੇ ਮੇਰੇ ਪਰਿਵਾਰ ਤੇ ਮੈਨੂੰ ਬਹੁਤ ਡੂੰਘਾ ਮਾਨਸਿਕ ਪ੍ਰਭਾਵ ਪਾਇਆ ਹੈ। ਤਾਂ ਇਹ ਗੱਲ ਲਿਖ ਕੇ teji kahlon ਨੇ ਆਪਣਾ ਪੱਖ ਸਪਸ਼ਟ ਕੀਤਾ ਹੈ ਕਿ ਉਸ ਦੀ ਉਸ ਦੇ ਉੱਪਰ ਕਿਸੇ ਨੇ ਵੀ ਗੋਲੀਆਂ ਨਹੀਂ ਚਲਾਈਆਂ ਤੇ ਨਾ ਹੀ ਕਿਸੇ ਨਾਲ ਉਸ ਦਾ ਵੈਰ ਹੈ। ਤਾਂ ਹੁਣ ਦੂਸਰੇ ਪਾਸੇ ਜੇ ਗੱਲ ਕਰ ਲਈਏ, ਬੀਤੇ ਕੱਲ ਰੋਹਿਤ ਗੋਦਾਰਾ ਗੈਂਗ ਵੱਲੋਂ ਇਸ ਦੀ ਜ਼ਿੰਮੇਵਾਰੀ ਲਈ ਗਈ ਸੀ ਤੇ ਨਾਲ ਦੇ ਨਾਲ ਹੀ ਰੋਹਿਤ ਗੋਦਾਰਾ ਗੈਂਗ ਦੀ ਲਾਰੈਂਸ ਗੈਂਗ ਦੇ ਨਾਲ ਦੁਸ਼ਮਣੀ ਚੱਲ ਰਹੀ ਹੈ, ਜਿਸ ਨੂੰ ਲੈ ਕੇ ਲਗਾਤਾਰ ਦੋਨੋਂ ਗੈਂਗ ਇੱਕ ਦੂਜੇ ਦੇ ਉੱਤੇ ਜਾਂ ਫਿਰ ਇੱਕ ਦੂਜੇ ਦਾ ਨਾਮ ਚਮਕਾਉਣ ਦੇ ਲਈ ਕਿਤੇ ਨਾ ਕਿਤੇ ਵਾਰਦਾਤਾਂ ਕਰ ਰਹੇ ਨੇ। ਤੇ ਰੋਹਿਤ ਗੋਦਾਰਾ ਗੈਂਗ ਵੱਲੋਂ ਹਰੀ ਬਾਕਸਰ ਦਾ ਵੀ ਕਤਲ ਕਰਨ ਦਾ ਦਾਅਵਾ ਕੀਤਾ ਗਿਆ ਸੀ, ਪਰ ਉਸ ਤੋਂ ਬਾਅਦ ਇੱਕ ਆਡੀਓ ਵਾਇਰਲ ਹੋਣ ਤੋਂ ਬਾਅਦ ਪਤਾ ਲੱਗਾ ਕਿ ਹਰੀ ਬਾਕਸਰ ਜਿੰਦਾ ਹੈ। ਤੇ ਲਗਾਤਾਰ ਇਸ ਤਰ੍ਹਾਂ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ। ਤੇ ਇਸ ਤੋਂ ਪਹਿਲਾਂ ਹੀ ਲਾਰੈਂਸ ਗੈਂਗ ਦੇ ਦੁਬਾਰਾ ਤੋਂ ਜੋ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਲਾਰੈਂਸ ਗੈਂਗ ਦੇ ਹੀ ਬੰਦਿਆਂ ਨੇ ਕਪਿਲ ਸ਼ਰਮਾ ਦੇ ਕੈਫੇ ਤੇ ਵੀ ਕੈਨੇਡਾ 'ਚ ਤੀਸਰੀ ਵਾਰ ਗੋਲੀਆਂ ਚਲਾਈਆਂ। ਤੇ ਹੁਣ ਰੋਹਿਤ ਗੋਦਾਰਾ ਗੈਂਗ ਕੈਨੇਡਾ ਦੇ ਵਿੱਚ ਆਪਣੀ ਦਬਦਬਾ ਬਣਾਉਣ ਦੇ ਲਈ ਲਗਾਤਾਰ ਇਸ ਤਰ੍ਹਾਂ ਦੀਆਂ ਵਾਰਦਾਤਾਂ ਕਰ ਰਿਹਾ ਹੈ। ਪਰ ਹੁਣ ਬੀਤੇ ਕੱਲ ਵਾਲੀ ਵਾਰਦਾਤ 'ਚ ਨਵਾਂ ਮੋੜ ਇਹ ਆ ਚੁੱਕਾ ਹੈ ਕਿ teji kahlon ਨੇ ਖੁਦ ਸਾਹਮਣੇ ਆ ਕੇ ਖੁਦ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਕਰਕੇ ਇਹ ਦਾਅਵੇ ਨੂੰ ਨਕਾਰ ਦਿੱਤਾ ਹੈ ਕਿ ਮੇਰੇ ਤੇ ਕਿਸੇ ਨੇ ਗੋਲੀਆਂ ਨਹੀਂ ਚਲਾਈਆਂ ਤੇ ਨਾ ਹੀ ਮੇਰਾ ਕਿਸੇ ਨਾਲ ਵੈਰ ਹੈ। ਖੈਰ, ਹੁਣ ਇਸ ਦੇ ਵਿੱਚ ਸੱਚਾਈ ਕੀ ਹੈ ਤੇ ਕੀ ਨਹੀਂ ਹੈ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ, ਜਾਂ ਫਿਰ ਗੈਂਗਸਟਰ ਆਪ ਖੁਦ ਲਾਈਵ ਆ ਕੇ ਜਾਂ ਫਿਰ ਆਪਣੀਆਂ ਕੋਈ ਆਡੀਓ ਸਾਹਮਣੇ ਲਿਆ ਕੇ ਦੱਸ ਦੇਣ ਕਿ ਕੌਣ ਕਿੰਨੇ ਕਿਹਨੂੰ ਮਾਰਿਆ ਜਾਂ ਕਿੰਨੇ ਕਿਹਨੂੰ ਨਹੀਂ ਮਾਰਿਆ। ਖੈਰ, ਹੁਣ ਤੱਕ ਦੀ ਨਵੀਂ ਅਪਡੇਟ ਇਹ ਹੈ ਕਿ teji kahlon ਨੇ ਖੁਦ ਆਪਣੀ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਇਸ ਦਾਅਵੇ ਨੂੰ ਨਕਾਰ ਦਿੱਤਾ ਹੈ ਤੇ ਉਹਨਾਂ ਦੇ ਉਹ ਬਿਲਕੁਲ ਤਰ ਬਿਲਕੁਲ ਸਹੀ ਤਰ੍ਹਾਂ ਸੇਫ ਨੇ, ਉਹਨਾਂ ਦੇ ਉੱਤੇ ਕੋਈ ਗੋਲੀਆਂ ਨਹੀਂ ਚੱਲੀਆਂ, ਨਾ ਹੀ ਉਹਨਾਂ ਦਾ ਕਿਸੇ ਹੋਰ ਗੈਂਗ ਦੇ ਨਾਲ ਲੈਣ ਦੇਣ ਹੈ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।